ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਚੰਬਲ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ ਜੀ 10 ਅਗਸਤ 2025, ਸਮਾਂ ਕੁਝ ਦੁਪਹਿਰ ਦੇ 12 ਕੁ ਵਜੇ ਦਾ ਜੀ, 12 12:30 ਦਾ ਟਾਈਮ ਹੈ ਜੀ। ਤੇ ਵੀਰ ਕੋਲ ਪੰਜ ਨਗ ਵਿਕਾਊ ਹੈ ਜੀ, ਪੰਜਾਂ ਹੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਰ ਦਾ ਨਾਮ ਹੈਗਾ ਜੀ ਜੱਸ ਗਿੱਲ ਤੇ ਪ੍ਰਤਾਪ ਕੈਰੋਂ। ਤੇ ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਜੋਬਨ ਸਿੰਘ, ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ।
ਪ੍ਰਤਾਪ ਜੀ।
ਚੜ੍ਹਦੀ ਕਲਾ ਜੋਬਨ ਸਿੰਘ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਠੀਕ ਠਾਕ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੰਦਰੁਸਤੀਆਂ ਪ੍ਰਮਾਤਮਾ ਬਖਸ਼ੇ, ਚੜ੍ਹਦੀ ਕਲਾ 'ਚ ਰਹਿਣ।
ਤੇ ਗਿੱਲ ਸਾਹਿਬ, ਕਿੰਨੇ ਪਸ਼ੂ ਵਿਕਾਊ ਆ ਜੀ?
ਪਸ਼ੂ ਪੰਜ ਆ।
ਗੱਪੇ ਹੀ ਆ, ਪੰਜਾਂ ਚ ਪਰਮੇਸ਼ਰੀ ਆ।
ਇੱਕ ਗਾਈ ਆ ਤੇ ਦੋ ਮੱਝਾਂ।
ਅੱਛਾ ਜੀ।
ਦੋ ਝੋਟੀਆਂ।
ਠੀਕ ਹੈ ਜੀ।
ਹਾਂਜੀ।
ਤੇ ਮਾੜੀ ਡਿਟੇਲ ਦੱਸ ਦਿਓ ਉਹਨਾਂ ਦੀ।
ਡਿਟੇਲ, ਇੱਕ ਮੱਝ ਆ ਜਿਹੜੀ 2 ਕੁ ਮਹੀਨੇ ਸੂਈ ਨੀਲੀ ਰਾਵੀ ਦੀ, ਦੁੱਧ 6 ਕਿਲੋ ਆ।
ਹਾਂਜੀ।
ਅਜੇ ਬਣੀ ਨਹੀਂ ਆ। ਇੱਕ ਤੋਕੜ ਗੱਭਣ ਆਪਣੇ 4 ਮਹੀਨਿਆਂ ਦੀ।
ਅੱਛਾ ਜੀ।
ਗਾਂ ਵੀ ਸੱਜਰ ਆ।
ਠੀਕ ਹੈ ਜੀ।
ਝੋਟੀਆਂ ਦੋ ਅੰਸਰਾਂ।
ਦੋ ਝੋਟੀਆਂ ਜੀ। ਤੇ ਦਿਓ ਜੀ ਇਹਦੀ ਪਹਿਲੇ ਡਿਟੇਲ। ਲਓ ਜੀ, ਨੀਲੀ ਰਾਵੀ।
ਡਾਢੀ ਆ, ਸੂਰਤਾਂ ਹੀਰਾ ਜਾ ਕੇ।
ਹੀਰਾ, ਹੀਰਾ ਸ਼ਾਹ ਜੀ, ਸਹੀ ਗੱਲ ਹੈ। ਤੇ ਸ਼ਾਹ ਜੀ, ਦਿਓ ਇਹਦੀ ਡਿਟੇਲ।
ਬੱਚੇ ਗਏ ਨਾ। ਸ਼ੁਕਰੀਆ, ਸ਼ੁਕਰੀਆ।
ਦਿਓ ਸ਼ਾਹ ਜੀ ਡਿਟੇਲ ਇਹਦੀ।
ਇਹ 6 ਕਿਲੋ ਦੁੱਧ ਜੋ ਬਣਾਇਆ ਥੱਲੇ।
ਅੱਛਾ ਜੀ, 6 ਕਿਲੋ ਦੁੱਧ ਹੈ ਜੀ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
2 ਕੁ ਮਹੀਨੇ ਹੋ ਗਏ, ਦੋ।
2 ਕੁ ਮਹੀਨੇ ਹੋ ਗਏ ਸੂਈ ਨੂੰ।
ਸਵਾ ਦੋ, ਦੋ ਇੱਥੇ ਕੁ ਹੋ ਗਏ ਜੀ।
ਕਿੰਨਵਾਂ ਸੂਆ ਸ਼ਾਹ ਜੀ ਇਹਦਾ?
ਇਹ ਤੀਜਾ ਸੂਆ।
ਤੀਜਾ ਸੂਆ। ਤੀਜਾ ਸੂਆ ਇਸ ਵਾਰ ਸੂਈ ਹੈ ਨਾ ਜੀ?
ਹਾਂਜੀ।
ਥਣ ਥੁਣ ਕਿਵੇਂ ਆ ਜੀ?
ਹਾਂ, ਪੋਲੀ, ਭੂਰ ਛੱਟਾ ਨਹੀਂ ਹੈਗਾ।
ਲੈ ਆਓ ਜੀ ਇੱਧਰ ਨੂੰ, ਅੱਗੇ ਲਿਆਣ ਕੇ ਖਿਲਾਰੋ ਇਹਨੂੰ।
ਜੋਬਨ ਸਿਆਂ, ਇਹ ਉਹ ਖੜੇ ਜਿਹਨੇ ਬੱਚੇ ਲੈਣੇ ਆ, ਦੂਜਾ ਇਹਨੂੰ ਹੱਥ ਨਾ ਪਾਵੇ।
ਬਰੀਡ, ਬਰੀਡ ਪੂਰੀ।
ਬੱਚਿਆਂ ਦੇ ਹੱਕ ਨੂੰ ਬੜੀ ਆ।
ਹਾਂਜੀ, ਪੂਰੀ ਪੂਰੀ।
ਦੀਆਂ ਕੱਟੀਆਂ ਦਿੰਦੀ ਹੂੰ।
ਪੂਰੀ ਪੂਰੀ।
ਦਿੱਤੀਆਂ ਤੇ।
ਹਾਂਜੀ, ਘੈਂਟ ਬਰੀਡ ਪੂਰੀ ਹੈ ਨਾ ਸ਼ਾਹ ਜੀ?
ਪੂਰਾ ਪੂਰਾ।
ਵਿਖਾ ਇੱਕ ਵਾਰੀ ਬਿੱਲੀ ਮੜਕੀ।
ਲੈ ਆਓ ਜੀ, ਲੈ ਆਓ।
ਸਾਰੀਆਂ ਨਿਸ਼ਾਨੀਆਂ ਪ੍ਰੋਪਰ ਹੈ।
ਪ੍ਰੋਪਰ, ਪ੍ਰੋਪਰ।
ਤੇਲ ਤਾਲ ਵੀ ਨਹੀਂ ਗਾਈਟਾ ਲਾਇਆ।
ਹਾਂਜੀ।
ਉਸ ਹਿਸਾਬ ਨਾਲ ਹੀ ਮੁੱਲ ਕਰਾਂਗੇ।
ਠੀਕ ਹੈ ਜੀ।
ਹਾਂ।
ਲਓ ਜੀ, ਕਰੋ ਜੀ ਚੈੱਕ। ਤੇ ਨਿਸ਼ਾਨੀਆਂ ਪੂਰੀਆਂ ਓਕੇ ਆ ਜੀ?
ਕਵਰ ਕਰਦੀ ਸਾਰੀਆਂ।
ਠੀਕ ਹੈ ਜੀ। ਥਣ ਥੁਣ ਓਕੇ ਸ਼ਾਹ ਜੀ?
ਓਕੇ ਨਿਸ਼ਾਨੀਆਂ।
ਕਿੰਨਾ ਦੁੱਧ ਪੱਕਾ?
6 ਕਿਲੋ।
6 ਕਿਲੋ। ਤੀਜਾ ਸੂਆ ਹਨਾ ਜੀ?
ਹਾਂਜੀ, ਤੀਜਾ, ਤੀਜਾ।
ਠੀਕ ਹੈ ਜੀ।
ਵਜਨ ਲੋਡ ਵਾਲੀ ਆ ਤੇ।
ਪੂਰੀ ਪੂਰੀ ਪੂਰੀ, ਉਹ ਤੇ ਦੇਖਣ ਹੀ ਦਿਆ ਸ਼ਾਹ ਜੀ ਪੂਰਾ।
ਅਜੇ ਤੇ ਮੰਨ ਲਾ ਆਈ ਆ ਨਾਰਮਲ ਜੇ ਘਰੋਂ ਹੀ ਸੇਵਾ ਹੈ।
ਹਾਂਜੀ।
ਹੁਣ ਖਾ ਪੀ ਕੇ ਤੇਲ ਤੂਲ ਆ ਗਿਆ ਤੇ ਵਾਧੂ ਹੋਰ।
ਵਾਧੂ, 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 ਬਿਲਕੁਲ ਪੂਰੀ ਸੀਲ ਸਲੱਗ।
ਪੂਰੀ ਪੂਰੀ।
ਪੂਰੀ ਪੂਰੀ।
ਲਓ ਜੀ, ਕਰੋ ਜੀ ਚੈੱਕ। ਤੇ ਮਗਰ ਕੋਈ ਫਲ ਫੁੱਲ ਨਹੀਂ ਹੈਗਾ ਹਨਾ ਜੀ?
ਐਦਾਂ ਪਹਾੜੇ ਤੇ ਮਿਲਦੀ ਜੋਬਨ।
ਠੀਕ ਹੈ ਜੀ, ਠੀਕ।
ਹਾਂ, ਇੱਕੇ ਦਿਨ ਟੀਕਾ ਲਵਾਇਆ, ਮੁੜ ਕੇ ਪਹਾੜੇ ਤੇ ਆ ਗਈ।
ਠੀਕ ਹੈ ਜੀ, ਠੀਕ।
ਹਾਂ, ਟੀਕਾ ਲਵਾਉਂਦੀ ਨਹੀਂ ਕਰਮਾਂ ਵਾਲੀ।
ਕੀ ਰੇਟ ਰੂਟ ਸ਼ਾਹ ਜੀ ਕਰਦੇ ਇਹਦਾ?
ਰੇਟ ਮੁੱਲ 75,000 ਰੁਪਏ।
ਮੁੱਲ 75,000।
70,000 ਦੀ ਦੇ ਦਈਏ।
70,000 ਦੀ?
ਹਾਂਜੀ।
65,000 ਦੀ ਦੇ ਦੇਣੀ ਆ।
65,000।
ਹਾਂ।
ਠੀਕ ਹੈ ਜੀ।
ਸੌਣ ਚਲੇ ਚੱਲਿਆ, ਪਰ ਆਪਾਂ ਸੌਣ ਵਾਲੇ ਕੰਮ ਕਰਕੇ ਵਿਖਾਉਣੇ ਆ।
ਬਿਲਕੁਲ, ਬਿਲਕੁਲ ਸਹੀ ਹੈ ਜੀ। ਤੇ ਚਲੋ ਜੀ, ਅਗਲੇ ਪਸ਼ੂ ਦੀ ਦਿਓ ਜਾਣਕਾਰੀ।
ਇਹ ਜੋਬਨਾ ਤੀਜਾ ਸੂਆ ਜੀ।
ਤੀਜਾ ਸੂਆ।
ਗਾਂ ਗੱਭਣ ਤੀਜੇ ਵਾਸਤੇ।
ਠੀਕ ਹੈ ਜੀ।
4 ਮਹੀਨੇ।
ਤੋਕੜ ਗੱਭਣ ਹੈ ਨਾ ਜੀ?
ਹਾਂ, ਥਣ ਪਾਸ ਕਰਾਊਗੀ।
ਠੀਕ ਹੈ ਜੀ।
ਕੋਈ 1.5 ਕੁ ਕਿਲੋ, ਕਿਲੋ ਹੋ ਜੇ, 1.5 ਕਿਲੋ ਹੋ ਜੇ।
ਠੀਕ ਹੈ ਜੀ।
ਹਾਂ।
ਕਿੰਨੇ ਚਿਰ ਦੀ ਗੱਭਣ?
ਇਹ 4 ਮਹੀਨਿਆਂ ਦੀ।
4 ਮਹੀਨਿਆਂ ਦੀ।
ਹਾਂ,
ਕਰਾਓ ਚੈੱਕ।
ਹੈ ਸੀਲ ਠੰਡੀ ਹੈ।
ਪੂਰੀ ਪੂਰੀ।
ਹਾਂ।
ਥਣ ਥੁਣ ਚੈੱਕ ਕਰਾ ਸਕਦੇ ਨਾ।
ਹਾਂ ਪੂਰੇ।
ਉਹਨਾਂ ਚੋਣੋਂ ਹੀ ਛੱਡ ਦਿੱਤੀ ਆ ਕਿ ਡੰਗਰ ਉਹਨਾਂ ਕੋਲ ਜ਼ਿਆਦੇ ਸੀ ਜਦੋਂ ਆਉਂਦਾ ਸਾਨੂੰ।
ਹੁਣ ਥਣ ਪਾ ਕਰਕੇ ਅਸੀਂ ਲੈ ਆਏ, ਥਣ ਪਾ ਕਰਕੇ ਉਹ ਲੈ ਜਾਣਾ ਅਗਲਾ।
ਲਓ ਜੀ। ਠੀਕ ਹੈ ਜੀ।
ਇਹੋ ਜਿਹਾ ਨੀ ਕੋਈ।
ਕਿੰਨਵਾਂ ਸੂਆ ਜੀ ਇਸ ਵਾਰੇ ਦਾ?
ਇਹ ਤੀਜਾ ਸੂਗਾ।
ਤੀਜਾ ਗਾਂ,
ਹੂੰ।
ਅੱਖ ਵੀ ਅੱਛੀ ਵੇਖਦਾ ਬਿੱਲੀ ਮੜਕੀ ਆ।
ਮਤਲਬ ਤੀਜਾ ਤਿਆਰ ਹੈ ਨਾ ਜੀ ਹੁਣ,
ਹਾਂ ਵੇ ਥਣ ਥੁਣ ਤਾਂ ਬੜਾ।
ਪੂਰੀਆਂ ਢਿੱਲਾਂ ਢੁੱਲਾਂ ਹਨਾ ਜੀ।
ਪ੍ਰੋਪਰ ਬੱਚੇ ਲੈਣ ਦੇ ਹੱਕ 'ਚ ਆ।
ਹਾਂ ਬਾਂਦੀ ਬੜੀ ਜੇ ਸੱਜਰ ਹੁੰਦੀ।
ਤੇ ਕੋਈ ਇਹਦਾ ਪਿਛਲੇ ਸੂਏ ਦਾ ਰਿਕਾਰਡ ਰਿਕੂਡ?
10 ਕੁ ਕਿਲੋ ਦਾ।
10 ਕਿਲੋ ਦਾ ਹਨਾ ਜੀ।
ਹੂੰ।
ਠੀਕ ਹੈ ਜੀ,
10 ਦੇ 9 10 9 10 ਇਹਨਾਂ ਦਿੰਦੀ ਰਹੀ।
ਠੀਕ ਹੈ ਜੀ,
ਚੰਗੀ ਮੱਝ ਆ, ਦੁੱਧ ਇੰਨਾ ਕੀ ਜਾਂਦਾ ਇਹਨੂੰ ਕਰਮਾਂ ਵਾਲੀ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਫਿਰ ਇਹ ਆ ਜਾ ਕੇ ਉਹਨਾਂ ਟੀਕਾ ਲਵਾਊ।
ਠੀਕ ਹੈ ਜੀ।
ਠੰਡੀ ਸੀਲ ਆ।
ਸੀਲ ਸਲਾਗ ਪੂਰੀ ਹੈ ਨਾ ਜੀ।
ਹਾਂ।
ਅੱਖ ਵਿਖਾ ਦੇ ਬਿੱਲੀ ਮਣਕੀ।
ਹਾਂ।
ਬਿੱਲੀ ਮਣਕੀ ਅੱਖ ਹੈ ਜੀ।
ਦੋਵੇਂ ਅੱਖਾਂ ਬਿੱਲੀਆਂ ਪਿਓ।
ਟੀਕਾ ਆਂਦੇ ਕਰਾਈ ਤੇ ਹੁਣ ਨੀਲੀ ਦਾ ਹਿਸਾਨ।
ਹਾਂਜੀ,
ਉਤੋਂ ਜੰਪ ਕਰਾਈ, ਹੁਣ ਵੇਖੋ ਗਾੜੀ ਬੱਚਾ ਕਿਦਾਂ ਦਾ ਪਾਉਂਦੀ।
ਠੀਕ ਹੈ ਜੀ। ਵੀ ਚੰਗਾ ਸੀਮਨ ਭਰਾਇਆ ਹਨਾ ਜੀ,
ਹਾਂ। ਨਹੀਂ ਨਹੀਂ, ਮਾਲੀ ਤੋਂ ਕਰਾਈ, ਸਿਮਨ ਨਹੀਂ ਭਰਾ।
ਮਾਲੀ ਤੋਂ ਹੀ ਹਨਾ ਜੀ। ਤੇ ਗਿੱਲ ਸਾਹਿਬ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ 55 ਚ ਮਾਨਤਾਨ।
55 ਦੇ ਵਿੱਚ ਮਾਨਤਾਨ।
ਆ
ਪ੍ਰਤਾਪ ਜੀ
45,000 ਦੀ ਉਹਨੇ
ਜਾ ਭਰਾਵਾ,
45,
ਫੜਾਤੀ ਭਰਾ, 45,000 ਦੀ ਕਿਸੇ ਮੈਂ ਨਹੀਂ ਦੇਣੀ, ਚੰਬਲਾ ਚ ਮਿਲੂਗੀ।
45 ਕਾਹਦਾ ਇਹ ਫੰਡ? 45 ਨਾ 45 ਆ 2 ਨੰਬਰ ਚ ਆ ਜਾ ਭਰਾ।
ਆਇਆ ਉਹਨੂੰ ਉਹ ਦੋ ਨੰਬਰ ਤੇ ਹੋ ਗਿਆ।
45,000 ਦੀ।
ਇਹ ਤਾਂ ਸੂਣ ਵਾਲੀ ਆ ਤੇ।
ਠੀਕ ਹੈ ਜੀ, 45,000 ਪੱਕਾ ਹੁਣ।
ਹਾਂ, 4 ਮਹੀਨਿਆਂ ਦੀ ਗੱਭਣ, 2 ਕਿਲੋ ਦੁੱਧ, 45,000 ਰੁਪਈਆ।
ਹਾਂਜੀ, ਸਿਰਫ।
ਹਾਂ,
ਠੀਕ ਹੈ ਜੀ, ਠੀਕ। ਤੇ ਚਲੋ ਜੀ, ਦਿਓ ਜੀ ਵੈੜ ਦੀ ਜਾਣਕਾਰੀ।
ਇਹ ਜੋ ਬਣਾ ਜੀ ਆਈ ਗਾਂ ਧਾਰਾਂ ਮਾਰ ਕੇ ਲਿਆਂਦੀਆਂ ਆਪਾਂ, ਦੁੱਧ ਉਹ 7 ਕਿਲੋ ਆਂਦੇ 6 ਕਿਲੋ ਹੋਊਗਾ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਪੱਕਾ 6 ਕਿਲੋ।
ਮੱਛੀ ਆ ਮਗਰ ਵੱਛੀ ਆ।
ਮਗਰ ਵੱਛੀ। ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਆ ਇਹਨੂੰ ਕੋਈ 15 ਕੁ ਦਿਨ ਹੋ ਹੀ ਗਏ ਆ।
15 ਕੁ ਦਿਨ ਹੋ ਗਏ ਸੂਈ ਨੂੰ ਹਨਾ ਜੀ।
ਆ
ਖਾ ਤੇਰਾ ਕਰੀ
ਜਾਣ ਦਿਓ ਜੀ।
ਤੀਜਾ ਸੂਆ ਜੋ।
ਲੁਸੂ ਲੁਸੂ ਕਰਦਾ ਹੀ ਤੇਰਾ ਇਹਦਾ
ਪੂਰਾ ਪੂਰਾ ਸੋਹਣਾ ਪੂਰਾ ਗੇ ਸ਼ਾਹ ਜੀ।
ਲੈ
ਕਈ ਵਾਰ
ਥਣ ਥੁਣ ਕਿਵੇਂ?
ਥਾਂ ਮੈਂ ਨਾ ਭਾਵੇਂ ਇਦਾਂ ਥੱਲੇ ਬਹਿ ਜਾ ਤੇ।
ਠੀਕ ਹੈ ਜੀ।
ਹਾਂ
ਐ ਕੰਮ ਕੰਮ ਆਊਗੀ।
ਚੋਣ ਪੋਲੀ ਹਨਾ ਜੀ।
ਹਾਂ, ਕੋਈ ਵੰਗਾ ਪਾਉਣ ਦੀ ਨੀ ਲੋੜ।
ਠੀਕ ਹੈ ਜੀ।
ਮੈਂ ਨਾ ਕੰਮ ਕੰਮ ਨਾ ਚੱਲੇ ਤੇ ਫਿਰ ਫਾਇਦਾ ਕੀ ਆ? ਇਹ ਜੇ ਆਪਾਂ ਲੈ ਕੇ ਹੀ ਆਏ ਜੋਬਨ ਸਿਆ।
ਇਹੋ ਜਿਹਾ
ਹਾਂਜੀ,
ਹਾਂ, ਉੱਥੇ ਮਰਾਵੀਂ ਧਾਰਾ, ਉੱਥੇ ਉੱਥੇ
ਡੱਕ ਡੱਕ ਇਹਦੇ ਲੈ।
ਜਾਣ ਦਿਓ ਇੱਕ ਵਾਰੀ।
ਇਹ ਥੋੜਾ ਕੀ ਗੱਲ ਉਹ ਕੋਈ ਨਹੀਂ ਭੇੜ ਲੈਂਦੇ ਇਹਨੂੰ।
ਉਹ ਮੈਂ ਫਿਰ ਪੀਣਾ
ਲਓ ਜੀ, ਕਰੋ ਜੀ ਚੈੱਕ।
ਇਹ ਜੋ ਨਾ ਜਦੋਂ ਤੀਜਾ, ਇਹ ਜਦੋਂ ਦੀ ਆਈ ਮੂੰਹ ਨਹੀਂ ਚੁੱਕਿਆ ਖੁਰਲੀ ਚੋਂ ਕਰਮਾਂ ਵਾਲੀ ਨੇ, ਢੋਲ ਹੋ ਗਈ ਖਾ ਖਾ ਕੇ।
ਕਿੰਨਵਾਂ ਸੂਆ ਜੀ? ਤੀਜਾ ਸੂਆ। ਪੂਰੀ ਪੂਰੀ, ਉਹ ਤੇ ਪਤਾ ਲੱਗਣੀ ਦਿਆ ਸ਼ਾਹ ਜੀ।
ਹਾਂ। ਹੂੰ।
ਮਰਾ ਕੇ ਧਾਰਾਂ ਵਿਖਾ ਕਰ
ਲਓ ਜੀ।
ਇਹ ਥੋੜਾ ਬੱਚਾ ਛੱਡ ਕੇ ਤੇ ਫੇਰ ਜਿੱਦਾਂ ਮੈਂ ਨਾ ਜਿੱਦਾਂ ਭਾਵੇਂ
ਹਾਂਜੀ, ਅਗਲੇ ਥਣਾਂ ਦੀ।
ਖੜਾ ਖੜਾ, ਇੱਕ ਮਿੰਟ, ਬੱਚੀ ਛੱਡ ਕੇ ਮਰਾਉਣੀ।
ਨਹੀਂ ਇਧਰ
ਉਹ ਖੜਾ ਖੜਾ ਖੜਾ। ਨਹੀਂ, ਇਹਦੀ ਆਪ ਨਹੀਂ ਗਾ। ਪੁਰਾਣਾ ਲਿਆ ਮੜਿਆ ਬਾਲਟੀ ਦੇ ਭਾਂਡਾ ਫੜ ਕੇ ਲੈ, ਭਾਂਡਾ ਫੜ ਕੇ ਲੈ ਪੁਰਾਣਾ ਨਹੀਂ। ਦੇਖੋ ਲਿਆ ਕਰ ਲੈ ਜੋੜ ਸਾਹਿਬ।
ਵੱਛੀ ਮਗਰ ਟੌਪ ਦੀ ਜਰਸੀ ਦੀ ਵੱਛੀ ਆ।
ਪੂਰੀ ਪੂਰੀ ਕੁਆਲਿਟੀ ਦੇ ਵਿੱਚ, ਹਨਾ ਜੀ?
ਆ ਲੈ ਪਸਮ ਵੀ ਆਣਾ,
ਇਹ
ਇਹੋ ਜਿਹਾ ਥੋੜਾ ਕੰਮ ਹੈਗਾ, ਸੀਲ ਠੰਡੀ ਬੜੀ ਆ।
ਬਿਲਕੁਲ ਬਿਲਕੁਲ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ 15 ਕੁ ਦਿਨ ਹੋ ਗਏ ਜੋਬਨ,
15 ਕੁ ਦਿਨ ਹੋ ਗਏ, ਹਨਾ ਜੀ?
15 ਤੋਂ ਬਾਅਦ
15 ਕੋਈ ਲਾ ਲੇ, 20 ਲਾ ਲੇ, ਆਪਾਂ ਕਿਹੜੇ ਮਤਲਬ
ਆ ਜਿੰਨੇ ਕਹੀਂ ਪੈਸੇ ਮੰਗਣੇ ਨੇ ਦੇ ਦੇਣੀ।
ਇੰਨੇ ਦੀ ਨਹੀਂ ਆਉਣੀ ਜੋਬਨ।
ਬਿਲਕੁਲ ਬਿਲਕੁਲ।
ਸੱਜਰ ਗਾਂ। ਚੱਲ ਭਰਾ ਕਰ,
ਸੌਣ ਦਾ ਕਰਕੇ ਬੁੱਲਾ ਮਾਰ ਕੇ ਆਏ ਖੋ ਕੇ। ਹਾਂ
ਚੱਲ ਭਰਾ।
ਚੱਲ ਨੀ ਮਿੰਦੋ ਇਧਰ ਖਾ ਭਰਾਵਾਂ ਦਵਾਈ ਕੰਮ ਕੰਮ ਨਾ ਹੋਵੇ। ਵੱਛੀ ਮਗਰ ਚੰਗੀ ਆ,
ਪੂਰੀ ਪੂਰੀ ਚੰਗੀ ਕੁਆਲਿਟੀ ਦੀ।
ਜਰਸੀ ਵੱਛੀ, ਉਹ ਸਾਹੀਵਾਲ ਦੀ ਵੱਛੀ ਮਗਰ ਤੇ ਸਾਹੀਵਾਲ ਦੀ ਆ। ਇਹ ਆਉਂਦੀ ਕਿ ਨਹੀਂ ਕੰਮ ਕੰਮ।
ਬਿਲਕੁਲ ਬਿਲਕੁਲ।
ਇਹ ਹਵਰਾ ਸੌਣ ਦੇ ਮੀਂਹ ਵਰਗੋ ਰਹਿੰਦਾ। ਕਰਦੇ ਕਰਦੇ ਚਵਾਈ ਵਿਖਾ ਦੇ ਚਵਾਈ। ਹੁਣ ਤਾਂ ਇੱਧਰ ਹੀ ਰੱਖ ਲਾ ਦੇ ਉੱਤੇ ਪਾਲਕੀ ਦੀ ਰੱਖ ਕੰਮ ਅਗਲੇ ਸੁਣਨ ਕਰਦੇ
ਮਗਰਲਿਆਂ ਥਣਾਂ ਦੀ ਕਰੋ ਜੀ ਚਵਾਈ ਚੈੱਕ। ਲਓ ਜੀ, ਕਰੋ ਜੀ ਚੈੱਕ।
ਆ ਇੱਧਰ ਗਿੱਲ ਹੁਣ ਨਾ ਗਾਂ ਲਾਗੋ ਇਹ ਮੁੱਲ ਦੱਸ।
ਦਿਓ ਜੀ ਜਾਣਕਾਰੀ ਫਿਰ।
ਮੁੱਲ 35,000 ਜੋਬਨ, 35,000, 30,000 ਦੀ ਦੇ ਦਾਂਗੇ।
ਕਿੰਨਾ ਜੀ? 35,000? 30,000 ਦੀ।
29,000 ਦੀ ਦੇ ਦਿਆਂਗੇ, 28,000 ਦੀ ਦੇ ਦਿਆਂਗੇ, 27,500 ਦੀ ਦੇ ਦਿਆਂਗੇ ਤੇ 500 ਰੁਪਇਆ ਛੋੜ
ਲਾ ਜਾ ਬਸ ਕਰ ਜਾ ਕੇ ਬਾਈ।
ਛੋੜ ਵੀ 27,500 ਦੀ
ਆ
ਤੇ 500 ਰੁਪਇਆ ਛੋੜ, ਪੂਰਾ ਹੀ 27,000 ਦੀ, 26.5 ਦੀ ਦੇ ਦਾਂਗੇ।
ਪੱਕਾ, ਪੂਰਾ 27,000।
ਲੈ
ਲਓ ਜੀ,
ਹਾਂ 26 ਦੀ ਦੇ ਦਿਆਂਗੇ।
ਚੱਲ ਬਸ ਕਰ ਜਾਣਾ। ਜਾ, ਇਹ ਮਰੀ ਜਾਂਦਾ ਦੀ।
ਉੜਦੀਆਂ ਵਾਲਾ ਹੀ ਕੰਮ ਕਰਦਾ ਜੀ।
ਆ
ਵਰਦੀਆਂ ਦਾਤੀਆਂ
ਦਾਤੀਆਂ ਦਾਤੀਆਂ, ਬਿਲਕੁਲ ਬਿਲਕੁਲ। ਤੇ ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ।
ਇਹ ਸਵਾ ਕੁ ਦੋਵਾਂ ਸਾਲਾਂ ਦੀ।
ਸਵਾ ਦੋਵਾਂ ਸਾਲਾਂ ਦੀ, ਹਨਾ ਜੀ?
ਨੀਲੀ ਦੀ।
ਨੀਲੀ ਰਾਵੀ ਦੇ ਵਿੱਚ।
ਇਧਰ ਥੱਲੇ ਵੇ ਥਣ ਵਿਖਾ ਪਹਿਲਾਂ।
ਲਓ ਜੀ, ਕਰੋ ਜੀ ਚੈੱਕ।
ਵਾਈਟ ਆ ਥਣ।
ਇੱਕ ਵਾਈਡ, ਹਨਾ ਜੀ?
ਹਾਂਜੀ, ਚਾਰੇ ਪੈਰ ਹੱਥਾਂ
ਹਾਂ ਨਹੀਂ ਵੈਟ ਤੇ ਕੱਟੀ ਦਾ ਨਹੀਂ ਕੋਈ ਮੈਚ, ਵੇਖ ਕੱਟੀ ਕਿੱਡੀ ਡਾਢੀ ਆ।
ਆ।
ਹੈ ਵੇਖ ਕਿਵੇਂ ਸਿਫਤਾਂ ਦੇ ਲੈ ਕੇ ਜਿੰਨੀਆਂ ਮਰਜ਼ੀ ਕਰੀ ਜੀ।
ਲਓ ਜੀ, ਕਰੋ ਜੀ ਚੈੱਕ। ਬਿਲਕੁਲ ਬਿਲਕੁਲ ਸ਼ਾਹ ਜੀ, ਜਾਣਦੇ ਹੋ ਇਹਨੂੰ, ਕਰਾਈਏ ਚੈੱਕ ਤੋਰ ਕੇ।
ਚੱਲ।
ਕਿੰਨੇ ਚਿਰ ਦੀ? ਦੋਵਾਂ ਸਵਾ ਦੋਵਾਂ ਸਾਲਾਂ ਦੀ, ਹਨਾ ਜੀ?
ਸਵਾ ਕੁ ਦੋਵਾਂ ਸਾਲਾਂ।
ਉਹਦਾ ਨਾਮ ਕੋਈ
ਨੀਲੀ ਰਾਵੀ ਦੇ ਵਿੱਚ ਟੇਢਾ ਕੱਦ, ਹਨਾ ਜੀ?
ਆ।
ਬੜੀ ਡਿਮਾਂਡ ਸ਼ਾਹ ਜੀ ਇਹਦੀ, ਬਹੁਤ ਜ਼ਿਆਦੀ।
ਮੈਂ ਨਾ ਡਰੀ ਬੜੀ।
ਲੈ ਆਓ ਇੱਧਰ ਪਿੱਛੇ ਨੂੰ ਸ਼ਾਹ ਜੀ, ਇੱਥੇ ਲਿਆਣ ਕੇ ਖਿਲਾਰੋ, ਇੱਕ ਵਾਰੀ ਵਿਖਾਉਣੇ ਕੱਟ ਇਹਦਾ।
ਚਿਹਰੇ ਵਿਖਾ ਦੇ ਚਿਹਰੇ।
ਬਿਲਕੁਲ ਬਿਲਕੁਲ, ਬਹੁਤ ਸੋਹਣਾ ਚਿਹਰਾ ਜੀ।
ਕਿ ਵਸਿਆ ਚੱਡੇ ਤੇ ਡੱਬ
ਇਹਦੇ ਬੱਚਿਆਂ ਵਾਲਾ ਖੜੇ, ਦੂਜਾ ਨਾ ਇਹਨੂੰ ਹੱਥ ਪਾਵੇ ਜਿਹਨੇ ਬੱਚੇ ਲੈਣੇ ਆ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਜਿੰਨੇ ਗਾਂ ਤਿਆਰ ਕਰਨੀ ਬਰੀਡ, ਹਨਾ ਜੀ?
ਆ। ਵੇਖ ਵੇਖ ਵੇਖ, ਝੋਲੀ ਝੋਲੀ ਚੰਗੀ।
ਲਓ ਜੀ, ਪੂਰੀ ਪੂਰੀ ਕਰੋ ਜੀ ਚੈੱਕ। ਤੇ ਗਿੱਲ ਸਾਹਿਬ
ਇਹ ਨਾ ਜੋੜੇ ਦਾ ਇਕੱਠਾ ਕਰਾਂਗੇ ਜੋਬਨਾ ਆ।
ਜੋੜੇ ਦਾ ਕਰਨਾ ਜੀ? ਠੀਕ ਹੈ ਜੀ।
ਝੋਟੀ ਆ ਵੀ ਵਿਖਾਉਣੇ ਦੋਵਾਂ ਸਾਲਾਂ ਦੀ ਓਏ ਆ।
ਇਹ ਦੋਵਾਂ ਸਾਲਾਂ ਦੀ, ਇਹ ਤਾਂ ਬਣੀ ਆ ਹਿਸਾਬ ਨਾਲ,
ਆ।
ਥੋੜਾ ਚਿਰ ਹੀ ਸਾਂਭਣੀ ਪੈਣੀ ਆ, ਹਨਾ ਜੀ?
ਲਿਆ ਉਹ ਕਰਦੀ ਮਗਰ
ਔਲ ਕਰਦੀ, ਸੰਗਲ ਲਾਇਆ ਇਹਦਾ ਜੋਬਨ।
ਅੱਛਾ ਜੀ, ਠੀਕ ਹੈ ਜੀ।
ਇਹ ਵੀ ਅੱਜ ਹੀ ਆਈ ਹੈ। ਨੀਲੀਆਂ ਅੱਖਾਂ ਇਹਦੀਆਂ।
ਨੀਲੀਆਂ ਬਿੱਲੀ ਬਣ ਕੇ, ਹਨਾ ਜੀ?
ਆ ਵਿਖਾ ਲਬੋਛੜ ਕੱਟੀ, ਵੇਖ ਕਿੱਡੀ।
ਇਹਦੇ ਹਿਸਾਬ ਨਾਲ ਤਿਆਰ ਹੀ ਆ ਕੰਮ, ਹਨਾ ਜੀ?
ਤਿਆਰ ਤਿਆਰ।
ਝੋਟੀਆਂ ਜੋਬਨ ਸਿਆ ਜਿੰਨੇ ਦੀਆਂ ਆਪਾਂ ਦੇ ਦੇਣੀਆਂ, ਦੇਣੀਆਂ ਨਹੀਂ ਕਿਸੇ ਨੇ ਦੇਣੀਆਂ।
ਇਹੋ ਹੀ ਕਰ ਦੇਣਾ ਫੜਦੀਆਂ ਵਾਲਾ ਕੰਮ।
ਆ।
ਸਿੰਗੀ ਵਿਖਾ ਭਰਾਵਾਂ ਨੂੰ ਸਿੰਗੀ।
ਲਓ ਜੀ, ਕਰੋ ਚੈੱਕ।
ਕਿਉਂ
ਗੋਲ ਪੂਰੀ ਗੋਲ,
ਪੂਰੀ ਪੂਰੀ ਖਿੱਚ ਕੇ ਰੱਖ, ਖਿੱਚ ਕੇ ਰੱਖ।
ਨੱਚਣ ਲੱਗ ਪਈ।
ਨਾ ਪੁੱਤ,
ਨੱਚਣਾ ਵਾਲਾ ਕੀ ਉਹ ਨਹੀਂ ਆਇਆ।
ਥਣ ਜੋਬਣਾ ਇਹਦੇ ਚਾਰ।
ਪੂਰੇ ਪੂਰੇ ਓਕੇ, ਹਨਾ ਜੀ?
ਹਾਂ, ਓਕੇ ਓਕੇ, ਇਹੋ ਜਿਹਾ ਨੇ ਕੰਮ ਹੋਊਗਾ।
ਇਹ ਕਿੰਨੇ ਚਿਰ ਦੀ ਹੈ?
ਇਹ ਵੀ ਸਵਾ ਕੁ ਦੋਵਾਂ ਸਾਲਾਂ ਦੀ, ਦੋ ਸਵਾ ਦੋ, ਕੂਲੀਆਂ ਹੀ ਕੱਟੀਆਂ ਤੇ।
ਸਵਾ ਕੁ ਦੋਵਾਂ ਸਾਲ। ਲੈ,
ਇਹ ਤੇ ਜੋਬਣਾ ਉਹ ਗੱਲ ਬਣ ਗਈ ਜਿੱਦਾਂ ਨੱਚਦੀ ਆ, ਨੱਚਣ ਬਥੇਰਾ ਜਾਣਦੀ, ਨੱਚਣ ਦਿੰਦਾ ਨਹੀਂ ਘੁੱਲੇ ਦਾ ਡੈਡੀ, ਨੱਚਣੇ ਬੜਾ ਜਾਣਦੀ ਆ।
ਬਹੁਤ ਬਹੁਤ ਵੇਖ ਹੀ ਲਿਆ ਸ਼ਾਹ ਜੀ। ਲਿਆਓ ਜੀ, ਸਿੰਗੀ ਸੁੰਗੀ ਵਿਖਾਈਏ ਇੱਧਰ ਨੂੰ। ਫੇਸ ਕੁਆਲਿਟੀ ਕਰੋ ਜੀ ਚੈੱਕ। ਤੇ ਗਿੱਲ ਸਾਹਿਬ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਜੋੜਾ ਹੀ 70,000 ਦਾ ਦੇ ਦੇਣਾ ਜੋਬਣਾ।
ਕਿੰਨੇ ਦਾ?
ਜੋੜਾ ਹੀ 70,000 ਦਾ।
70 ਦਾ ਆ।
ਕੋਈ 70 ਸੁੱਤਰ ਦਾ ਨਹੀਂਗਾ, ਇਹ ਗੱਲ ਸੁਣ ਲੈ ਮੇਰੀ, ਇਹ ਜੋੜਾ ਦੇਣਾ ਆਪਾਂ 62,000 ਦਾ।
ਆ ਜਾ ਕੰਮ ਕਰ ਜਾ ਕੇ।
60 ਦੇ ਦੋ ਦਾ।
ਨਹੀਂ।
60 ਦੇ ਦੋ, 62,000 ਦਾ।
ਵੇਚਤੀਆਂ
65,000 ਦਾ ਦੇ ਦਾਂਗੇ।
62 ਦੀਆਂ, 62 ਦੀਆਂ, ਜੋੜਾ ਹੀ।
ਮਾਰਦਾ, ਇਹਨੂੰ ਨਹੀਂ ਪਤਾ।
ਜੋੜਾ ਮੁੱਲ ਬੜਾ ਕੀਤਾ, ਇਹ ਥੋੜਾ ਨਾ ਛੱਡਿਓ।
ਠੀਕ ਹੈ ਜੀ।
ਗਿੱਲ ਸਾਹਿਬ, ਜੋ ਮਰਜ਼ੀ ਆਖੀ ਜਾਵੇ।
ਠੀਕ ਹੈ ਜੀ।
ਲਾ ਲਾ ਕੇ ਭਾਅ ਸੁੱਟ ਕੇ ਤੇ ਲਾ ਲਾ ਕੇ।
ਠੀਕ ਹੈ ਜੀ।
ਹਾਂ।
ਕਿੰਨਾ ਜੀ ਹੁਣ ਪੱਕਾ ਦੱਸੋ ਰੇਟ ਦਾ?
ਚੱਲ ਕਹਿ ਤਾਂ 62 ਦੀਆਂ ਹੀ ਦੇ ਦਾਂ ਇਹ ਤੋਂ।
62 ਦੀਆਂ।
62 ਦੀਆਂ।
62 ਦੀਆਂ ਉੜਦੀਆਂ।
ਠੀਕ ਹੈ ਜੀ, ਉੜਦੀਆਂ ਵਾਲਾ ਕੰਮ।
ਹਾਂ।
ਗਿੱਲ ਸਾਹਿਬ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਇਹ ਪਿੰਡ ਆਪਣਾ ਚੰਬਲ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ।
ਹਾਂਜੀ।
ਨੰਬਰ ਹੈ 9915137248, 76978, ਨਾ, 76578 00942।
ਠੀਕ ਹੈ ਜੀ।
ਹਾਂਜੀ।
ਇਹਨਾਂ ਨੰਬਰਾਂ ਦੇ ਉੱਤੇ ਤਗੜੇ ਹੋ ਕੇ ਕਾਮਯਾਬੀ ਕਰੋ ਤੇ ਸ਼ੇਅਰ ਤੇ ਕਮੈਂਟ ਤਗੜੇ ਹੋ ਕੇ ਕਰਿਆ ਕਰੋ। ਇੰਨੀ ਕੁ ਬੇਨਤੀ ਭਰਾਓ ਕਰਦੇ ਆ ਤੇ ਇੰਨੀ ਕਰਦੇ ਰਵਾਂਗੇ। ਨੱਪ ਕੇ ਕਿੱਲੀ ਰੱਖਿਆ ਕਰੋ ਸ਼ੇਅਰ ਤੇ ਕਮੈਂਟ ਦੀ।
ਠੀਕ ਹੈ ਜੀ।
ਤੇ ਭਰਾਵਾਂ ਨਾਲ ਪਿਆਰ ਫੁੱਲ ਰੱਖਿਆ ਕਰੋ।
ਠੀਕ ਹੈ ਜੀ।
ਓਕੇ ਜੀ।
ਕਰੋ ਜੀ ਵੀਰ ਨੂੰ ਕਾਲ, ਹੈ ਨਾ ਜੀ।
ਓਕੇ ਜੀ।
ਹਾਂਜੀ।
ਓਕੇ ਸ਼ਾਹ ਜੀ, ਓਕੇ।
ਹੋਰ ਚਮਨ ਸਿਆਂ?
ਕਾਇਮ, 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 ਕਾਇਮ।
ਚਲੋ ਸ਼ੁਕਰ ਹੈ, ਸ਼ੁਕਰ।
ਠੀਕ ਹੈ ਜੀ।
ਮਾਲ ਸੁਥਰਾ ਵਾ ਚਮਨ ਸਿਆਂ ਤੇਰਾ।
ਬਿਲਕੁਲ, ਬਿਲਕੁਲ।
ਹਾਂ।
ਚਲੋ।
ਲਾਈਕ, ਸ਼ੇਅਰ, ਕਮੈਂਟ ਤਗੜੇ ਹੋ ਕੇ ਕਰਿਆ ਕਰੋ ਚੈਨਲ ਨੂੰ, ਉਹਦਾ ਨਹੀਂ ਮੈਨੂੰ ਪਤਾ ਲੱਗਦਾ।
Thatha Dairy Farm ਨੂੰ।
ਮੈਂ ਕਹਿੰਦਾ ਉਹ ਸ਼ੇਅਰ ਤੇ ਕਮੈਂਟ, ਲਾਈਕ Thatha Dairy Farm ਨੂੰ। ਤਗੜੇ ਹੋ ਕੇ ਸਪੋਰਟ ਕਰਿਆ ਕਰੋ।
ਧੰਨਵਾਦ ਸ਼ਾਹ ਜੀ, ਧੰਨਵਾਦ।
ਓਕੇ।
ਓਕੇ ਜੀ, ਓਕੇ।